ਕਾਮਯਾਬੀ ਅਤਾ ਫਰਮਾਏ। ਸਰਕਾਰ ਨੂੰ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਤੁਹਾਡੇ ਨਾਲ ਇੱਕ ਦਫਾ ਗੱਲਬਾਤ ਕਰਨ ਤਾਂ ਕਿ ਜਿਹੜੀਆਂ ਤੁਸੀਂ ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋ, ਇਹ 'ਚ ਕਾਮਯਾਬੀ ਹੋਏ। ਤੁਹਾਡੀ ਸਿਹਤ ਨੂੰ ਲੈ ਕੇ ਅ, ਤਕਰੀਬਨ ਪੰਜਾਬ ਦਾ ਹਰ ਵਰਗ ਜਿਹੜਾ ਉਹ ਫਿਕਰਮੰਦ ਹੈ। ਅੱਲਾਹ ਤੁਹਾਨੂੰ ਜਲਦੀ ਤੋਂ ਜਲਦੀ ਇਸ ਅੰਦੋਲਨ 'ਚ ਕਾਮਯਾਬੀ ਦੇਵੇ, ਸ਼ਿਫਾ ਦੇਵੇ।
ਆਮੀਨ। ਨਮਾਜ਼ ਪੜ੍ਹ ਕੇ ਵੀ ਆਪ ਜੀ ਦੀ ਸਿਹਤ ਲਈ, ਆਪ ਦੀ ਮਨੋਕਾਮਨਾ ਲਈ ਪੂਰੀ ਹੋਣ ਲਈ ਅਰਦਾਸ ਕਰੀਏ। ਕਾਫੀ ਮੁਸਲਮਾਨਾਂ ਇਹਨਾਂ ਸ਼ਾਹੀ ਇਮਾਮ ਸਾਹਿਬ ਦੇ
ਕਾਮਯਾਬੀ ਅਤਾ ਫਰਮਾਏ। ਸਰਕਾਰ ਨੂੰ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਤੁਹਾਡੇ ਨਾਲ ਇੱਕ ਦਫਾ ਗੱਲਬਾਤ ਕਰਨ ਤਾਂ ਕਿ ਜਿਹੜੀਆਂ ਤੁਸੀਂ ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋ, ਇਹ 'ਚ ਕਾਮਯਾਬੀ ਹੋਏ। ਤੁਹਾਡੀ ਸਿਹਤ ਨੂੰ ਲੈ ਕੇ ਅ, ਤਕਰੀਬਨ ਪੰਜਾਬ ਦਾ ਹਰ ਵਰਗ ਜਿਹੜਾ ਉਹ ਫਿਕਰਮੰਦ ਹੈ। ਅੱਲਾਹ ਤੁਹਾਨੂੰ ਜਲਦੀ ਤੋਂ ਜਲਦੀ ਇਸ ਅੰਦੋਲਨ 'ਚ ਕਾਮਯਾਬੀ ਦੇਵੇ, ਸ਼ਿਫਾ ਦੇਵੇ।
ਆਮੀਨ। ਨਮਾਜ਼ ਪੜ੍ਹ ਕੇ ਵੀ ਆਪ ਜੀ ਦੀ ਸਿਹਤ ਲਈ, ਆਪ ਦੀ ਮਨੋਕਾਮਨਾ ਲਈ ਪੂਰੀ ਹੋਣ ਲਈ ਅਰਦਾਸ ਕਰੀਏ। ਕਾਫੀ ਮੁਸਲਮਾਨਾਂ ਇਹਨਾਂ ਸ਼ਾਹੀ ਇਮਾਮ ਸਾਹਿਬ ਦੇ
ਕਾਮਯਾਬੀ ਅਤਾ ਫਰਮਾਏ। ਸਰਕਾਰ ਨੂੰ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਤੁਹਾਡੇ ਨਾਲ ਇੱਕ ਦਫਾ ਗੱਲਬਾਤ ਕਰਨ ਤਾਂ ਕਿ ਜਿਹੜੀਆਂ ਤੁਸੀਂ ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋ, ਇਹ 'ਚ ਕਾਮਯਾਬੀ ਹੋਏ। ਤੁਹਾਡੀ ਸਿਹਤ ਨੂੰ ਲੈ ਕੇ ਅ, ਤਕਰੀਬਨ ਪੰਜਾਬ ਦਾ ਹਰ ਵਰਗ ਜਿਹੜਾ ਉਹ ਫਿਕਰਮੰਦ ਹੈ। ਅੱਲਾਹ ਤੁਹਾਨੂੰ ਜਲਦੀ ਤੋਂ ਜਲਦੀ ਇਸ ਅੰਦੋਲਨ 'ਚ ਕਾਮਯਾਬੀ ਦੇਵੇ, ਸ਼ਿਫਾ ਦੇਵੇ।
ਆਮੀਨ। ਨਮਾਜ਼ ਪੜ੍ਹ ਕੇ ਵੀ ਆਪ ਜੀ ਦੀ ਸਿਹਤ ਲਈ, ਆਪ ਦੀ ਮਨੋਕਾਮਨਾ ਲਈ ਪੂਰੀ ਹੋਣ ਲਈ ਅਰਦਾਸ ਕਰੀਏ। ਕਾਫੀ ਮੁਸਲਮਾਨਾਂ ਇਹਨਾਂ ਸ਼ਾਹੀ ਇਮਾਮ ਸਾਹਿਬ ਦੇ
ਕਾਮਯਾਬੀ ਅਤਾ ਫਰਮਾਏ। ਸਰਕਾਰ ਨੂੰ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਤੁਹਾਡੇ ਨਾਲ ਇੱਕ ਦਫਾ ਗੱਲਬਾਤ ਕਰਨ ਤਾਂ ਕਿ ਜਿਹੜੀਆਂ ਤੁਸੀਂ ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋ, ਇਹ 'ਚ ਕਾਮਯਾਬੀ ਹੋਏ। ਤੁਹਾਡੀ ਸਿਹਤ ਨੂੰ ਲੈ ਕੇ ਅ, ਤਕਰੀਬਨ ਪੰਜਾਬ ਦਾ ਹਰ ਵਰਗ ਜਿਹੜਾ ਉਹ ਫਿਕਰਮੰਦ ਹੈ। ਅੱਲਾਹ ਤੁਹਾਨੂੰ ਜਲਦੀ ਤੋਂ ਜਲਦੀ ਇਸ ਅੰਦੋਲਨ 'ਚ ਕਾਮਯਾਬੀ ਦੇਵੇ, ਸ਼ਿਫਾ ਦੇਵੇ।
ਆਮੀਨ। ਨਮਾਜ਼ ਪੜ੍ਹ ਕੇ ਵੀ ਆਪ ਜੀ ਦੀ ਸਿਹਤ ਲਈ, ਆਪ ਦੀ ਮਨੋਕਾਮਨਾ ਲਈ ਪੂਰੀ ਹੋਣ ਲਈ ਅਰਦਾਸ ਕਰੀਏ। ਕਾਫੀ ਮੁਸਲਮਾਨਾਂ ਇਹਨਾਂ ਸ਼ਾਹੀ ਇਮਾਮ ਸਾਹਿਬ ਦੇ
ਕਾਮਯਾਬੀ ਅਤਾ ਫਰਮਾਏ। ਸਰਕਾਰ ਨੂੰ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਤੁਹਾਡੇ ਨਾਲ ਇੱਕ ਦਫਾ ਗੱਲਬਾਤ ਕਰਨ ਤਾਂ ਕਿ ਜਿਹੜੀਆਂ ਤੁਸੀਂ ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋ, ਇਹ 'ਚ ਕਾਮਯਾਬੀ ਹੋਏ। ਤੁਹਾਡੀ ਸਿਹਤ ਨੂੰ ਲੈ ਕੇ ਅ, ਤਕਰੀਬਨ ਪੰਜਾਬ ਦਾ ਹਰ ਵਰਗ ਜਿਹੜਾ ਉਹ ਫਿਕਰਮੰਦ ਹੈ। ਅੱਲਾਹ ਤੁਹਾਨੂੰ ਜਲਦੀ ਤੋਂ ਜਲਦੀ ਇਸ ਅੰਦੋਲਨ 'ਚ ਕਾਮਯਾਬੀ ਦੇਵੇ, ਸ਼ਿਫਾ ਦੇਵੇ।
ਆਮੀਨ।
ਨਮਾਜ਼ ਪੜ੍ਹ ਕੇ ਵੀ ਆਪ ਜੀ ਦੀ ਸਿਹਤ ਲਈ, ਆਪ ਦੀ ਮਨੋਕਾਮਨਾ ਲਈ ਪੂਰੀ ਹੋਣ ਲਈ ਅਰਦਾਸ ਕਰੀਏ। ਕਾਫੀ ਮੁਸਲਮਾਨ ਇਹਨਾਂ ਸ਼ਾਹੀ ਇਮਾਮ ਸਾਹਿਬ ਦੇ
ਕਾਮਯਾਬੀ ਅਤਾ ਫਰਮਾਏ। ਸਰਕਾਰ ਨੂੰ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਤੁਹਾਡੇ ਨਾਲ ਇੱਕ ਦਫਾ ਗੱਲਬਾਤ ਕਰਨ ਤਾਂ ਕਿ ਜਿਹੜੀਆਂ ਤੁਸੀਂ ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋ, ਇਹ 'ਚ ਕਾਮਯਾਬੀ ਹੋਏ। ਤੁਹਾਡੀ ਸਿਹਤ ਨੂੰ ਲੈ ਕੇ ਅ, ਤਕਰੀਬਨ ਪੰਜਾਬ ਦਾ ਹਰ ਵਰਗ ਜਿਹੜਾ ਉਹ ਫਿਕਰਮੰਦ ਹੈ। ਅੱਲਾਹ ਤੁਹਾਨੂੰ ਜਲਦੀ ਤੋਂ ਜਲਦੀ ਇਸ ਅੰਦੋਲਨ 'ਚ ਕਾਮਯਾਬੀ ਦੇਵੇ, ਸ਼ਿਫਾ ਦੇਵੇ।
ਆਮੀਨ। ਨਮਾਜ਼ ਪੜ੍ਹ ਕੇ ਵੀ ਆਪ ਜੀ ਦੀ ਸਿਹਤ ਲਈ, ਆਪ ਦੀ ਮਨੋਕਾਮਨਾ ਲਈ ਪੂਰੀ ਹੋਣ ਲਈ ਅਰਦਾਸ ਕਰੀਏ। ਕਾਫੀ ਮੁਸਲਮਾਨ ਇਹਨਾਂ ਸ਼ਾਹੀ ਇਮਾਮ ਸਾਹਿਬ ਦੇ।